ਲਓ, ਕਿਵੇਂ ਗੱਲਾਂ ਗੱਲਾਂ ਦੇ ਵਿੱਚ ਕਿਰਪਾ ਹੋ ਜਾਂਦੀ ਹੈ ਨਾ। ਤੇ ਇਹ ਅੱਜ ਤੁਹਾਨੂੰ ਆਪਾਂ ਸੁਣਾਉਂਦੇ ਹਾਂ ਇੱਕ ਵਿਚਾਰ। 18-20 ਸਾਲ ਤੋਂ ਇਹ ਗੁਰਮੁਖ ਪਿਆਰੇ ਇੱਕੋ ਜਗ੍ਹਾ ਤੇ ਸੀ, ਪਰ ਜਿਉਂ ਹੀ ਉਹਨਾਂ ਨੇ ਇੱਕ ਨਵੀਂ ਵਿਚਾਰ ਸੁਣੀ ਜੋ ਕਿ ਉਹਨਾਂ ਦੇ ਬੜੀ ਕੰਮ ਆਈ, ਤੇ ਅਵਸਥਾ ਦੇ ਵਿੱਚ ਵਾਧਾ ਪੈ ਗਿਆ। ਕੀ ਹੋਇਆ, ਆਪਾਂ ਵਿਚਾਰ ਕਰਦੇ ਹਾਂ। ਇਹ ਆਪਾਂ ਨੂੰ ਜੋ ਉਹਨਾਂ ਨੇ ਆਪਣਾ ਪ੍ਰੈਕਟੀਕਲ ਸ਼ੇਅਰ ਕੀਤਾ ਆ, ਰਾਜਦੇਵ ਜੀ ਆ, ਉਹ ਲਿਖਦੇ ਆ, ਕਹਿੰਦੇ ਵਾਹਿਗੁਰੂ ਜੀ, ਮੈਨੂੰ ਵੀ ਇਸ ਰਸਤੇ ਤੇ ਚੱਲਦੇ 18-20 ਸਾਲ ਦਾ ਸਮੇਂ ਹੋ ਗਿਆ। ਇੱਕ ਕਹਿੰਦੇ ਖਿਆਲ ਪਰੇਸ਼ਾਨ ਕਰਦਾ ਸੀ ਕਿ ਕੋਈ ਵੀ ਚੀਜ਼ ਪਕੜ ਦੇ ਵਿੱਚ ਨਹੀਂ ਆ ਰਹੀ। ਕਹਿਣ ਦਾ ਕੀ ਭਾਵ, ਉਹ ਕਹਿੰਦੇ 18-20 ਸਾਲ ਤੋਂ ਮੈਂ ਸਿਮਰਨ ਦੀ ਮਿਹਨਤ ਕਰ ਰਿਹਾ, ਪਰ ਕਹਿੰਦੇ ਅਵਸਥਾ ਦੇ ਵਿੱਚ ਕੋਈ ਵਾਧਾ ਨਹੀਂ ਪੈ ਰਿਹਾ ਸੀ। ਜਿੱਥੇ ਸੀ ਉੱਥੇ ਰਿਹਾ 18-20 ਸਾਲ। ਵਾਹਿਗੁਰੂ, 18-20 ਸਾਲ ਬਹੁਤ ਹੁੰਦੇ ਨੇ। ਅੱਗੇ ਲਿਖਦੇ, ਕਹਿੰਦੇ ਪਰ ਇਹ ਨਹੀਂ ਪਤਾ ਸੀ ਕਿ ਖਾਲੀ ਖਲਾ ਨੂੰ ਵੀ ਮਹਿਸੂਸ ਕਰਨਾ ਹੁੰਦਾ। ਪਰ ਕਹਿੰਦੇ ਹੁਣ 2 ਸਾਲ ਤੋਂ ਸਹਿਜ ਧੁਨ ਚੱਲ ਪਈ ਹੈ, ਹੁਣ ਪਹਿਲਾਂ ਵਾਂਗ ਫੀਲ ਨਹੀਂ ਹੁੰਦਾ। ਪਰਮਾਤਮਾ ਦੀ ਕਿਰਪਾ ਹੋ ਗਈ ਹੈ ਵਾਹਿਗੁਰੂ। ਇਹ ਹੁੰਦੀ ਕਿਰਪਾ ਦੀ ਨਿਸ਼ਾਨੀ। ਬਾਕੀ ਇਹ ਵੀ ਇੱਕ ਮਿਹਨਤ ਹੈ ਕਿ 18-20 ਸਾਲ 'ਚ ਅਸੀਂ ਪਿੱਛੇ ਨਹੀਂ ਮੁੜੇ, ਅਸੀਂ ਡਟੇ ਰਹੇ, ਸਿਮਰਨ ਕਰਦੇ ਰਹੇ। ਫਿਰ ਜਿਉਂ ਹੀ ਸਾਨੂੰ ਕੋਈ ਨਵੀਂ ਵਿਚਾਰ ਸੁਣਨ ਨੂੰ ਮਿਲੀ ਤਾਂ ਸਾਡੀ ਅਵਸਥਾ ਦੇ ਵਿੱਚ ਮਾਲਕ ਨੇ ਵਾਧਾ ਪਾ ਦਿੱਤਾ। ਹੁਣ ਹੋਇਆ ਕੀ, ਇਹ ਗੁਰਮੁਖ ਪਿਆਰੇ ਸਿਮਰਨ ਕਰਦੇ ਹੋਣੇ ਆ, ਸਿਮਰਨ ਕਰਕੇ ਉੱਠ ਜਾਂਦੇ ਹੋਣੇ ਆ। ਜਦ ਕਿ ਜਦੋਂ ਹੀ ਆਪਾਂ ਸਿਮਰਨ ਕਰਨਾ ਹੈ, ਅੱਖਾਂ ਬੰਦ ਕਰਨੀਆਂ ਨੇ, ਤਾਂ ਸਾਹਮਣੇ ਜੇ ਸਾਨੂੰ ਕੁਝ ਵੀ ਹਨੇਰਾ, ਪ੍ਰਕਾਸ਼ ਕੁਝ ਵੀ ਦਿਖਾਈ ਦਿੰਦਾ ਹੈ, ਉਹ ਵੇਖੀ ਜਾਣਾ ਹੈ। ਫਿਰ ਆਪਾਂ ਸਿਮਰਨ ਵੀ ਕਰਨਾ ਹੈ ਰਸਨਾ ਤੋਂ ਬੋਲ ਕੇ, ਤੇ ਕੰਨਾਂ ਤੋਂ ਸੁਣਨਾ ਵੀ ਹੈ। ਬਸ ਇੰਨਾ ਕੰਮ ਹੈ। ਜਿਵੇਂ ਕਿ ਅੱਖਾਂ ਬੰਦ ਕੀਤੀਆਂ, ਵਾਹਿਗੁਰੂ ਵਾਹਿਗੁਰੂ। ਦੇਖਣ ਦੇ ਨਾਲ ਕੀ ਆ ਕਿ ਮਨ ਦਾ ਆਸਣ ਲੱਗ ਜਾਂਦਾ। ਜਿਸ ਚੀਜ਼ ਨੂੰ ਆਪਾਂ ਵੇਖਦੇ ਪਏ ਆ, ਸਾਡਾ ਧਿਆਨ ਉੱਥੇ ਟਿਕਦਾ ਹੈ। ਧਿਆਨ ਤਾਂ ਵੈਸੇ ਰਸਨਾ ਦੇ ਵਿੱਚੋਂ ਜੋ ਧੁਨ ਪ੍ਰਗਟ ਹੋ ਰਹੀ ਹੈ ਉਹਦੇ ਵਿੱਚ ਹੈ, ਪਰ ਮਨ ਦਾ ਆਸਣ ਲੱਗਾ ਹੈ, ਮਨ ਉੱਥੇ ਬੈਠਾ ਹੈ, ਹਾਜ਼ਰ ਹੈ। ਬਸ ਜਦੋਂ ਆਪਾਂ ਉੱਥੇ ਹਾਜ਼ਰ ਰਹਿ ਗਏ, ਫਿਰ ਕੀ ਹੁੰਦਾ, ਜੋ ਉੱਥੇ ਧੁਨ ਚੱਲਦੀ ਪਈ ਹੈ ਆਲਰੇਡੀ, ਉੱਥੇ ਮਨ ਦੀ ਪਹੁੰਚ ਹੋ ਜਾਂਦੀ ਆ ਥਿਰ ਘਰ ਦੇ ਵਿੱਚ। ਬਸ ਉੱਥੇ ਬੈਠੇ ਬੈਠੇ ਫਿਰ ਮਾਲਕ ਸਹਿਜ ਧੁਨ ਦੀ, ਪ੍ਰਕਾਸ਼ ਦੀ, ਅੰਮ੍ਰਿਤ ਰਸ ਦੀ, ਬਹੁਤ ਚੀਜ਼ਾਂ ਦੀ ਕਿਰਪਾ ਕਰ ਦਿੰਦੇ ਨੇ। ਇਸ ਕਰਕੇ ਹਰ ਇੱਕ ਪੁਆਇੰਟ ਨੂੰ ਆਪਾਂ ਨਾਲ ਦੀ ਨਾਲ ਲੈ ਕੇ ਤੁਰਨਾ ਹੈ। ਜੋ ਖਾਲੀ ਖਲਾ ਹੈ ਉਸ ਨੂੰ ਵੀ ਮਹਿਸੂਸ ਕਰਨਾ ਹੈ। ਇਹ ਖਾਲੀ ਖਲਾ ਕਿਵੇਂ ਮਹਿਸੂਸ ਹੋਵੇਗਾ? ਜੇ ਆਪਾਂ ਸਾਹਮਣੇ ਵੇਖਦੇ ਰਵਾਂਗੇ। ਸੋ ਮਾਲਕ ਨੇ ਬਹੁਤ ਕਿਰਪਾ ਕੀਤੀ ਹੈ, ਮਾਲਕ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।